ਤੇਰਾਂ ਹਲ ਆ ਸੇ, ਤੇਰਾਂ ਹੀ ਆਹ ਨੇ। ਤੇ ਰੂਟਾਵੇਟਰਾਂ ਦੀ ਆਪਾਂ ਗੱਲ ਕਰੀਏ ਮਿੱਤਰੋ, ਛੇ ਫੁੱਟ ਤੋਂ ਸਟਾਰਟ ਹੋ ਕੇ ਅੱਠ ਫੁੱਟ ਤੱਕ ਸਾਰੇ ਰੂਟਾਵੇਟਰ ਮਿਲ ਜਾਂਦੇ ਆ ਵੀਰ ਕੋਲ। ਉਹਨਾਂ ਦੇ ਜਿੰਨੇ ਮਰਜ਼ੀ ਲੈ ਜਾਓ, ਦੇਖ ਸਕਦੇ ਹੋ। ਜੇ ਗਿਣਨ ਲੱਗੇ ਮੈਨੂੰ ਲੱਗਦਾ ਪੰਦਰਾਂ ਤੋਂ ਵੀਹ ਤਵੀਆਂ ਦੇ ਸੈੱਟ ਤਾਂ ਇੱਥੇ ਇੱਥੇ ਹੀ ਪਏ ਆ ਇਕੱਲੇ। ਗੇਟ ਵਾਲ ਲੱਗਿਆ ਵਾ, ਜਾਂ ਕਿਸੇ ਵੀਰ ਨੇ ਡੀਜ਼ਲ ਖਾਤਰ ਯੂਜ਼ ਕਰਨੀ ਆ ਉਹ ਵੀ ਕਰ ਸਕਦਾ, ਜਾਂ ਘਰੇ ਪਾਣੀ ਖਾਤਰ ਯੂਜ਼ ਕਰਨੀ ਆ ਉਹ ਵੀ ਕਰ ਸਕਦਾ। ਕੇਐਸ ਮਸ਼ੀਨ ਆ ਗਈ ਤੇਰਾਂ ਮਾਡਲ, ਕੇਐਸਸੀ ਆ ਗਈ ਬਾਰਾਂ ਮਾਡਲ। ਉਹ ਪਿੱਛੇ ਜਸਵੰਤ ਵਾਲਿਆਂ ਦੀ ਮਸ਼ੀਨ ਖੜੀ ਆ ਜੀ। ਜਾਂ ਤੁਹਾਡੀ ਪੁਲੀ ਟੁੱਟ ਗਈ, ਨਵੀਂ ਲੈਣ ਦੀ ਲੋੜ ਨਹੀਂ। ਆਹ ਪਈਆਂ ਮਿੱਤਰੋ, ਪੁਲੀਆਂ ਪੁਲੀਆਂ ਪਈਆਂ। ਮੁਰਗੀ ਫਾਰਮ ਪਾਉਣ ਦਾ ਵਿਚਾਰ ਬਣਾ ਰਿਹਾ ਤੇ ਗਾਡਰਾਂ ਦੀ ਲੋੜ ਆ, ਤੇ ਗਾਡਰ ਦੇਖ ਸਕਦੇ ਹੋ ਮਿੱਤਰੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਰੱਲਾ ਜ਼ਿਲ੍ਹਾ ਮਾਨਸਾ, ਪਿੰਡ ਰੱਲਾ ਜ਼ਿਲ੍ਹਾ ਮਾਨਸਾ ਦੇ ਵਿੱਚ। ਆਹ ਰੋਡ ਦੇ ਉੱਤੇ ਵੀਰ ਦੀ ਸ਼ੌਪ ਆ ਕਬਾੜ ਦੀ, ਜਿਹਦੇ ਕੋਲ ਕਿਸਾਨੀ ਵਾਲੇ ਸਾਰੇ ਸੰਦ ਸਾਧਨ ਮਿਲ ਜਾਣਗੇ। ਜਿਵੇਂ ਕਿ ਹੁਣ ਦੌਰ ਆਉਣ ਵਾਲਾ ਤੂੜੀ ਵਾਲੀਆਂ ਮਸ਼ੀਨਾਂ ਦਾ। ਤੇ ਕਰੀ ਮਸ਼ੀਨ ਤੇ ਮਾਰਦੀ ਕੈਮਰਾ, ਤੇਰਾਂ ਮਾਡਲ ਆ ਜੀ ਕੇਐਸ। ਕੇਐਸ ਵੈਸੇ ਮਾਲਵੇ ਏਰੀਏ ਦੇ ਵਿੱਚ ਬਹੁਤ ਚੱਲਦੀ ਆ ਮਸ਼ੀਨ। ਕੇਐਸ ਮਸ਼ੀਨ ਆ ਗਈ ਤੇਰਾਂ ਮਾਡਲ, ਕੇਐਸਸੀ ਆ ਗਈ ਬਾਰਾਂ ਮਾਡਲ। ਉਹ ਪਿੱਛੇ ਜਸਵੰਤ ਵਾਲਿਆਂ ਦੀ ਮਸ਼ੀਨ ਖੜੀ ਆ ਜੀ। ਤੇ ਇਧਰਲੀ ਸਾਈਡ ਪਿੱਛੇ ਆ ਗਈ ਕੇਐਸ ਪੰਦਰਾਂ ਮਾਡਲ। ਇਹ ਚਾਰ ਮਸ਼ੀਨਾਂ ਤਾਂ ਤੁਹਾਨੂੰ ਇੱਥੇ ਕਰੀ ਦਿਖਾਤੀ ਆ, ਬਾਕੀ ਨਾਲ ਨਾਲ ਬਣੇ ਰਹੋ, ਤੁਹਾਨੂੰ ਸਾਰੀਆਂ ਚੀਜ਼ਾਂ ਤੇ ਕੈਮਰਾ ਨਾਲ ਨਾਲ ਮਾਰਦੇ ਜਾਵਾਂਗੇ। ਤੇ ਹੁਣ ਇੱਧਰ ਮਾਰਦੀ ਕੈਮਰਾ, ਇੱਕ ਤਾਂ ਵੱਡਾ ਗੇਟ ਪਿਆ ਜੀ। ਜਿਵੇਂ ਕਈ ਵਾਰੀ ਕਿਸੇ ਭਰਾ ਨੇ ਸੈਲਰ ਸੂਲਰ ਨੂੰ ਲਾਉਣਾ ਹੁੰਦਾ, ਇਹ ਵੀ ਦੇ ਦੇਣਗੇ ਇਹ। ਉਦੋਂ ਬਾਅਦ ਦੇ ਵਿੱਚ ਆ ਆ ਗਈਆਂ ਮਿੱਤਰੋ ਜ਼ੀਰੋ ਡਰਿੱਲਾਂ, ਤੇ ਉਧਰਲੀ ਸਾਈਡ ਆ ਗਏ ਜਮਾ ਨਵੇਂ ਨਵੇਂ ਸੰਦ ਵੀ ਵੀਰ ਕੋਲ ਆਏ ਵੀ ਆ ਜੀ। ਤੇ ਗਾਹਾਂ ਲਿਆਈ ਕਿਰਾ ਹੁਣ ਇੱਧਰ ਜਨਰੇਟਰ ਵੀ ਪਿਆ ਜੀ। ਤੈਂ ਲਾ ਲਓ ਮਿੱਤਰੋ, ਕਿਸਾਨੀ ਦੇ ਲਈ ਜਿੰਨੇ ਸੰਦ ਵਰਤੇ ਜਾਂਦੇ ਆ ਸਾਰੇ ਦੇ ਸਾਰੇ ਤੁਹਾਨੂੰ ਇਹ ਵੀਰ ਕੋਲੋਂ ਮਿਲ ਜਾਣਗੇ। ਤੇ ਆ ਪਿਛਲੀ ਸਾਈਡ ਤੋਤਾ ਹਲ ਪਏ ਨੇ, ਉਦੋਂ ਪਿੱਛੇ ਆਲੂ ਬੀਜਣ ਵਾਲੀ ਮਸ਼ੀਨ ਪਈ ਆ, ਜਨਰੇਟਰ ਪਿਆ ਜੀ। ਹਲ ਇੱਧਰਲੀ ਸਾਈਡ ਹਲ ਦੇਖ ਸਕਦੇ ਹੋ ਮਿੱਤਰੋ, ਪੂਰੇ ਸੁੱਧ, ਕਿਸੇ ਪਾਸੇ ਕੋਈ ਟਾਂਕਾ ਟੱਲਾ ਨਹੀਂ ਹੈਗਾ, ਪੂਰੇ ਸਾਫ਼ ਹਲ ਪਏ ਆ। ਆਹ ਦੇਖ ਸਕਦੇ ਹੋ ਮਿੱਤਰੋ, ਜਮਾ ਕਿਸੇ ਵੀਰ ਨੇ ਜਾਂ ਮੰਨ ਕੇ ਚਲੋ ਨਵੀਂ ਦੇ ਗਿਆ। ਤੇਰਾਂ ਹਲ ਆ ਸੇ, ਤੇਰਾਂ ਹੀ ਆਹ ਨੇ। ਤੇ ਰੂਟਾਵੇਟਰਾਂ ਦੀ ਆਪਾਂ ਗੱਲ ਕਰੀਏ ਮਿੱਤਰੋ, ਛੇ ਫੁੱਟ ਤੋਂ ਸਟਾਰਟ ਹੋ ਕੇ ਅੱਠ ਫੁੱਟ ਤੱਕ ਸਾਰੇ ਰੂਟਾਵੇਟਰ ਮਿਲ ਜਾਂਦੇ ਆ ਵੀਰ ਕੋਲ। ਤੇ ਜਿਹੜਾ ਜਿਹੜਾ ਸੰਦ ਤੁਸੀਂ ਵੀਡੀਓ ਦੇ ਵਿੱਚ ਦੇਖੀ ਜਾਂਦੇ ਹੋ, ਤੁਹਾਨੂੰ ਨੰਬਰ ਆਪਾਂ ਸਕਰੀਨ ਦੇ ਉੱਤੇ ਚਲਾਤਾ, ਉਹ ਸੰਦ ਦਾ ਸਕਰੀਨਸ਼ਾਟ ਲੈ ਕੇ ਬਾਈ ਨੂੰ ਫੋਟੋ ਭੇਜ ਦਿਓ, ਮੈਸੇਜ ਕਰ ਦਿਓ ਵੀ ਆਹ ਸੰਦ ਕਿੰਨੇ ਦਾ। ਨਹੀਂ ਤਾਂ ਇਹ ਸੌਖਾ ਨੇ ਤੁਸੀਂ ਸੌਖੇ। ਉਦੋਂ ਬਾਅਦ ਚ ਆ ਗਈਆਂ ਤਵੀਆਂ ਜੀ, ਚੌਦਾਂ ਤਵੀਆਂ ਦੇ ਸੈੱਟ ਮਿਲਣਗੇ ਮਿੱਤਰੋ ਤੁਹਾਨੂੰ। ਇੱਕ ਵਾਰ ਦੁਬਾਰੇ ਫੇਰ ਦੱਸਣਾ, ਚੌਦਾਂ ਤਵੀਆਂ ਹੀ ਆ ਵੀਰ ਕੋਲ, ਸੋਲਾਂ ਤਵੀਆਂ ਦਾ ਸੈੱਟ ਨਹੀਂ, ਚੌਦਾਂ ਦੇ ਜਿੰਨੇ ਮਰਜ਼ੀ ਲੈ ਜਾਓ। ਦੇਖ ਸਕਦੇ ਹੋ, ਜੇ ਗਿਣਨ ਲੱਗੇ ਮੈਨੂੰ ਲੱਗਦਾ ਪੰਦਰਾਂ ਤੋਂ ਵੀਹ ਤਵੀਆਂ ਦੇ ਸੈੱਟ ਤਾਂ ਇੱਥੇ ਇੱਥੇ ਹੀ ਪਏ ਆ ਇਕੱਲੇ। ਗਾਂਹ ਹੋ ਕੇ ਦਿਖਾ ਦੀ ਕਿਰਾਂ ਵੀਰਾਂ ਨੂੰ। ਤੇ ਉਧਰਲੀ ਸਾਈਡ ਚੌਪਰ ਪਿਆ ਮਿੱਤਰੋ, ਆਹ ਤਵੀਆਂ ਹੀ ਤਵੀਆਂ ਪਈਆਂ। ਜੇ ਕਈ ਵਾਰੀ ਕਿਸੇ ਵੀਰ ਨੇ ਇਕੱਲੇ ਤਵੇ ਲੈ ਕੇ ਜਾਣੇ ਆ ਤਾਂ ਇਕੱਲੇ ਤਵੇ ਵੀ ਮਿਲ ਜਾਣਗੇ। ਉਦੋਂ ਬਾਅਦ ਦੇ ਵਿੱਚ ਆਹ ਆ ਗਈ ਜੀ ਹਲ ਤੇ ਨਾਲ ਮਸ਼ੀਨਾਂ, ਆਹ ਤਵੀਆਂ ਆ ਗਈਆਂ। ਉਦੋਂ ਬਾਅਦ ਜਿਉਂ ਜਿਉਂ ਤੁਸੀਂ ਅੱਗੇ ਆਈ ਜਾਓਗੇ ਮਿੱਤਰੋ, ਨਵੇਂ ਨਵੇਂ ਸੰਦ ਵੀ ਤੁਹਾਨੂੰ ਨਾਲ ਨਾਲ ਦਿਸੀ ਜਾਣਗੇ। ਹੁਣ ਆਪਾਂ ਇਧਰੋਂ ਸ਼ੁਰੂ ਕਰ ਲਿਆ ਤੇ ਐ ਘੁੰਮ ਕੇ ਆਵਾਂਗੇ, ਵੀਰ ਦਾ ਸਾਰਾ ਕੁਝ ਦਿਖਾਵਾਂਗੇ ਤੁਸੀਂ ਤੁਹਾਨੂੰ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਸੁਪਰ ਸੀਡਰ ਆ ਗਿਆ ਜੀ ਸੱਤ ਫੁੱਟ ਦੇ ਵਿੱਚ ਤੇ ਜਮਾ ਨਵਾਂ ਪਿਆ ਸੁਪਰ ਸੀਡਰ। ਆ ਰੂਟਾਵੇਟਰ ਆ ਗਿਆ, ਪਿਛਲੀ ਸਾਈਡ ਰੂਟਾਵੇਟਰ ਵਾਲੀ ਮਸ਼ੀਨ ਆ ਗਈ ਤੇ ਲਾਈਨ ਦੇ ਵਿੱਚ ਚਾਰ ਪੰਜ ਪਏ ਆ, ਕੁਛ ਉਧਰ ਨਵੇਂ ਵੀ ਪਏ ਆ। ਐ ਮੰਨ ਕੇ ਚੱਲੋ ਕਿਸਾਨੀ ਵਾਲਾ ਤੁਹਾਨੂੰ ਸਾਰਾ ਕੁਝ ਹੀ ਮਿਲ ਜੂ। ਤੋਂ ਬਾਅਦ ਦੇ ਵਿੱਚ ਸਪਰੇਅ ਪੰਪ, ਇਧਰ ਤੂੜੀ ਵਾਲੀ ਮਸ਼ੀਨ ਹੋਰ ਆ ਗਈ। ਤੂੜੀ ਵਾਲੀ ਮਸ਼ੀਨ ਦੇ ਜੇ ਆਪਾਂ ਰੇਟ ਦੀ ਗੱਲ ਕਰੀਏ ਮਿੱਤਰੋ, ਅੱਸੀ ਹਜ਼ਾਰ ਤੋਂ ਸ਼ੁਰੂ ਲੈ ਕੇ ਡੇਢ ਲੱਖ ਤੱਕ ਮਸ਼ੀਨਾਂ ਦੇ ਰੇਟ ਆ। ਚੰਗੀ ਦਾ ਵਾਧਾ, ਜੇ ਮੰਨ ਕੇ ਚੱਲੋ ਵੀ ਅੱਸੀ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ ਤੂੜੀ ਵਾਲੀ ਮਸ਼ੀਨ। ਉਦੋਂ ਬਾਅਦ ਤੁਸੀਂ ਆ ਜਾਓ ਆਪਦਾ ਮਨ ਬਣਾ ਕੇ ਤੇ ਮਸ਼ੀਨ ਇੱਥੋਂ ਪਾ ਕੇ ਲੈ ਜਾਓ ਬਾਈ ਕੋਲੋਂ। ਉਦੋਂ ਬਾਅਦ ਦੇ ਵਿੱਚ ਹੜੰਬਾ, ਉਹ ਪਿਛਲੀ ਸਾਈਡ ਆ ਗਈ ਨਿਊ ਵਿਸ਼ਵਕਰਮਾ ਜੀ, ਦੋ ਹਜ਼ਾਰ ਚੌਦਾਂ ਮਾਡਲ। ਕਰੀ ਹੁਣ ਵਿੱਚ ਇਹਦੀ ਲੰਘ ਚੱਲੀਏ, ਸਵਰਾਜ ਨੇ ਰਾਹ ਰੋਕਿਆ ਵਾ। ਆ ਟਰਾਲੀ ਆ ਗਈ ਜੀ ਦਸ ਛੇ ਸਾਈਜ਼ ਦੇ ਵਿੱਚ ਆ, ਪੁਰਾਣੀ ਬਣੀ ਹੋਈ ਆ ਟਰਾਲੀ, ਫਰਸ਼ ਪੂਰਾ ਚੰਗਾ ਪਿਆ ਟਰਾਲੀ ਦਾ। ਤੇ ਇੱਧਰ ਮਾਰਦੀ ਕੈਮਰਾ, ਹੜੰਬੇ ਆ ਗਏ ਜੀ। ਤੇ ਉਹ ਆ ਗਈ ਮਿੱਤਰੋ ਆਪਣੀ ਮਿੱਟੀ ਚੱਕਣ ਵਾਲੀ ਮਸ਼ੀਨ ਜਿਹੜੀ ਤੁਰ ਕੇ ਚੱਕਦੀ ਆ। ਤੇ ਅੱਜ ਅਸੀਂ ਇੱਧਰਲੇ ਪਾਸੇ ਜੇ ਵੜ ਕੇ, ਅੱਗੇ ਅਸੀਂ ਇੱਧਰਲੇ ਪਾਸੇ ਘੱਟ ਆਉਣੇ ਹੁੰਦੇ ਆ। ਆਹ ਰੂਟਾਵੇਟਰ ਵਾਲੀਆਂ ਮਸ਼ੀਨਾਂ ਦਾ ਉਤਲਾ ਹਿੱਸਾ ਜਿਹਾ ਪਿਆ ਜੀ, ਇੱਧਰ ਹੜੰਬੇ ਹੜੰਬੇ ਪਿਆ ਵੀਰ ਕੋਲ। ਤੇ ਬਾਕੀ ਹੁਣ ਇੱਧਰ ਨੂੰ ਚੱਲਦੇ ਆ, ਇੱਧਰ ਤੂੜੀ ਵਾਲੀਆਂ ਮਸ਼ੀਨਾਂ, ਵੱਡੀ ਕੰਬਾਈਨ ਵੀ ਵੀਰ ਕੋਲ ਖੜੀ ਆ ਤੇ ਸਾਹਮਣੇ ਟਰਾਲੀਆਂ ਆ ਗਈਆਂ ਉਧਰ। ਟਰਾਲੀਆਂ ਗਿਆਰਾਂ ਛੇ, ਗਿਆਰਾਂ ਸਾਢੇ ਛੇ ਹਰੇਕ ਸਾਈਜ਼ ਦੇ ਵਿੱਚ ਮਿਲ ਜਾਣਗੀਆਂ।
ਹੜੰਬੇ ਮਿਲ ਜਾਣਗੇ, ਡੋਲੂ ਗਰਾਹ ਪਏ ਨੇ ਬਾਈ।
ਹੜੰਬੇ ਵੀ ਆ, ਡੋਲੂ ਗਰਾ ਹੜੰਬੇ ਤੇ ਤੁਹਾਨੂੰ ਕੈਮਰਾ ਮਿੱਤਰੋ ਮਾਰ ਹੀ ਦਿੱਤਾ। ਤੇ ਇੱਧਰਲੀ ਸਾਈਡ ਹਿੱਸੇ ਹੁੱਸੇ ਹੀ ਪਏ ਆ ਵੀਰ ਕੋਲ। ਐ ਮੰਨ ਕੇ ਚੱਲੋ ਘਰੇਲੂ ਸਮਾਨ ਸਾਰਾ ਹੀ ਮਿਲ ਜਾਂਦਾ। ਜਿਵੇਂ ਕਈ ਵਾਰੀ ਕੋਈ ਵੀਰ ਮੁਰਗੀ ਫਾਰਮ ਪਾਉਣ ਦਾ ਵਿਚਾਰ ਬਣਾ ਰਿਹਾ ਤੇ ਗਾਡਰਾਂ ਦੀ ਲੋੜ ਆ, ਤੇ ਗਾਡਰ ਦੇਖ ਸਕਦੇ ਹੋ ਮਿੱਤਰੋ ਪੂਰੀ। ਐ ਮੰਨ ਕੇ ਚੱਲੋ ਫੈਕਟਰੀ ਵਾਲਾ ਕੰਮ ਹੋਇਆ ਪਿਆ ਤੁਹਾਡਾ, ਐ ਮੰਨ ਕੇ ਚੱਲੋ ਸਾਰੇ ਲੋੜਾਂ ਦੀ ਪੂਰਤੀ ਇਹ ਵੀਰ ਕੋਲ ਹੋ ਜਾਊਗੀ, ਵੱਡੀ ਗੱਲ। ਤੇ ਇੱਧਰਲੀ ਸਾਈਡ ਦੇਖ ਸਕਦੇ ਹੋ ਮਿੱਤਰੋ, ਫਾਰਮ ਟਰੈਕ ਵੀ ਆਇਆ ਵਾ ਵੀਰ ਕੋਲ, ਇਹ ਵੀ ਲਿਜਾ ਸਕਦੇ ਹੋ। ਜਾਲੀ ਵਾਲੀ ਟਰਾਲੀ, ਟਰਾਲੀਆਂ ਮਿੱਤਰੋ ਰੈਂਟ ਤੇ ਵੀ ਮਿਲ ਜਾਣਗੀਆਂ, ਮੁੱਲ ਵੀ ਮਿਲ ਜਾਣਗੀਆਂ।
ਅੱਸੀ ਹਜ਼ਾਰ ਦੀ ਦੇ ਦਾਂਗੇ ਬਾਈ।
ਤੇ ਆਹ ਕੇਐਸ ਮਸ਼ੀਨ ਅੱਸੀ ਹਜ਼ਾਰ ਰੁਪਏ ਦੀ ਆ ਜੀ। ਕੈਮਰਾ ਮਾਰਦੀ, ਗੇਅਰ ਗੂਰ ਚੰਗਾ ਪਿਆ ਮਸ਼ੀਨ ਦਾ। ਬਾਕੀ ਬਾਹਰ ਖੜਦੇ ਆ ਸੰਦ ਸਾਰੇ, ਵੱਡੀ ਗੱਲ, ਤਾਂ ਕਰਕੇ ਥੋੜੇ ਤੁਹਾਨੂੰ ਲਿਬੜੇ ਜਿਹੇ ਦੀਂਹਦੇ ਹੋਣਗੇ। ਆਲੂ ਪੱਟਣ ਵਾਲੀ ਮਸ਼ੀਨ ਆ ਗਈ, ਤਵੀਆਂ, ਹਲ, ਨਰਮਾ ਸੀਲਣ ਵਾਲੀ ਮਸ਼ੀਨ ਆ ਗਈ ਮਿੱਤਰੋ। ਇਧਰਲੀ ਸਾਈਡ ਬੀਜਣ ਵਾਲੀਆਂ ਆ ਗਈਆਂ। ਉਹ ਪਰੇ ਢੋਲੀ ਆ ਜੀ ਆਪਣੀ, ਟੈਂਕੀ ਆ ਗਈ। ਤੇ ਹੁਣ ਤੁਹਾਨੂੰ ਇੱਧਰ ਨੂੰ ਘੁਮਾ ਦੀ ਇੱਕ ਵਾਰੀ ਕੈਮਰਾ, ਤੇ ਆ ਆ ਗਏ ਮਿੱਤਰੋ ਲੈਂਡ ਫੋਰਸ ਦੇ ਸੁਪਰ ਸੀਡਰ ਦੋ। ਇਹਦਾ ਮੁੱਲ ਲੱਗਦਾ ਬਾਈ ਨਵੀਂ ਲਿਆਂਦੇ ਆ ਚੱਕ ਕੇ ਵੀਰ ਨੇ। ਡੋਲੂ ਗਰਾਹ ਵੀ ਪਿਆ, ਇਹ ਵੀ ਜੇ ਕੋਈ ਵੀਰ ਲੋੜਵੰਦ ਆ ਲਿਜਾ ਸਕਦਾ। ਟਰਾਲੀਆਂ ਦਸ ਛੇ ਤੋਂ ਲੈ ਕੇ ਗਿਆਰਾਂ ਛੇ, ਗਿਆਰਾਂ ਸਾਢੇ ਛੇ ਹਰੇਕ ਸਾਈਜ਼ ਦੇ ਵਿੱਚ ਮਿਲ ਜਾਣਗੀਆਂ। ਤੇ ਜਿਵੇਂ ਕੋਈ ਕਿਸੇ ਵੀਰ ਨੇ ਤਵੀਆਂ ਤੁਵੀਆਂ ਦਾ, ਜਿਵੇਂ ਇਕੱਲੇ ਤਵੇ ਲੈਣੇ ਆ ਜਾਂ ਕੋਈ ਪਾਰਟ ਲੈਣਾ, ਉਹ ਵੀ ਮਿਲ ਜੂਗਾ।
ਤੂੜੀ ਵਾਲੀਆਂ ਮਸ਼ੀਨਾਂ ਦਾ ਸਪੇਅਰ ਪਾਰਟਸ।
ਤੂੜੀ ਵਾਲੀਆਂ ਮਸ਼ੀਨਾਂ ਦਾ ਸਪੇਅਰ ਪਾਰਟ ਵੀ ਮਿਲ ਜੂਗਾ। ਇਧਰਲੀ ਸਾਈਡ ਟਾਇਰ ਟੂਰ ਪਏ ਆ ਤੂੜੀ ਵਾਲੀਆਂ ਮਸ਼ੀਨਾਂ ਦੇ ਮਿੱਤਰੋ। ਤੇ ਇੱਧਰ ਵੜਦੇ ਆ ਖਜ਼ਾਨਾ, ਇੱਧਰ ਗੇਅਰ ਵੀ ਪਏ ਆ। ਜੇ ਕਿਸੇ ਵੀਰ ਨੇ ਇਕੱਲਾ ਗੇਅਰ ਲੈ ਕੇ ਆਣਾ ਮਸ਼ੀਨਾਂ ਦਾ ਜਾਂ ਆਪਣਾ ਕਰਚੇ ਵੱਢਣ ਵਾਲਾ ਰੀਪਰ ਵਗੈਰਾ ਦਾ, ਉਹ ਵੀ ਮਿਲ ਜੂਗਾ।
ਤੇ ਆਹ ਟਾਇਰ ਆ ਗਏ ਜੀ ਤੂੜੀ ਵਾਲੀਆਂ ਮਸ਼ੀਨਾਂ ਦੇ, ਜਿਵੇਂ ਕਰਚੇ ਕੁਰਚੇ ਗਿਆਰਾਂ ਬਾਰਾਂ ਮੀਟਰ ਮਾਡਲ ਮਸ਼ੀਨਾਂ ਦੇ ਵੱਢ ਪੁੱਟ ਦਿੰਦੇ ਆ ਟਾਇਰ, ਨਵੇਂ ਪਾਉਣ ਦੀ ਲੋੜ ਨਹੀਂ, ਵੀਰ ਨੂੰ ਮੌਕਾ ਦਿਓ। ਸਸਤੇ ਰੇਟ ਦੇ ਵਿੱਚ ਤੂੜੀ ਵਾਲੀਆਂ ਮਸ਼ੀਨਾਂ ਦੇ ਟਾਇਰ ਜਿੰਨੇ ਮਰਜ਼ੀ ਲੈ ਜਾਓ ਜਾ ਕੇ ਇੱਥੋਂ। ਦੇਖ ਸਕਦੇ ਹੋ ਮਿੱਤਰੋ, ਗਿਣਤੀ ਨਹੀਂ। ਤੇ ਬਾਕੀ ਜੇ ਕਈ ਵਾਰੀ ਕੋਈ ਵੀਰ ਕਹਿੰਦਾ ਵੀ ਮੇਰੇ ਨਵੀਂ ਮਸ਼ੀਨ ਲੈ ਲਈ, ਟਰੈਕਟਰ ਦੇ ਨਾਲ ਚੱਕਰ ਨਹੀਂ ਮਿਲੇ, ਤਾਂ ਚੱਕਰ ਮਿਲਾਉਣ ਦਾ ਪੂਰਾ ਪੂਰਾ ਪ੍ਰਬੰਧ ਆ ਵੀਰ ਕੋਲ। ਦੇਖ ਸਕਦੇ ਹੋ ਪੁਲੀਆਂ ਸਾਰੀਆਂ ਹੀ ਪਈਆਂ, ਜਗਤਜੀਤ, ਕੇ ਐਸ, ਜਸਵੰਤ, ਵਿਸ਼ਵਕਰਮਾ, ਜਿਹੜੀ ਮਰਜ਼ੀ ਮਸ਼ੀਨ ਦੀ ਕੋਈ ਪੁਲੀ ਲੈਣੀ ਆ ਜਾਂ ਤੁਹਾਡੀ ਪੁਲੀ ਟੁੱਟ ਗਈ, ਨਵੀਂ ਲੈਣ ਦੀ ਲੋੜ ਨਹੀਂ। ਆਹ ਪਈਆਂ ਮਿੱਤਰੋ ਪੁਲੀਆਂ ਹੀ ਪੁਲੀਆਂ ਪਈਆਂ। ਇਹਦਾ ਹੁਣ ਸੀਜ਼ਨ ਆ, ਵੱਡੀ ਗੱਲ ਸੰਦਾਂ ਦੀ, ਤੂੜੀ ਵਾਲੀਆਂ ਮਸ਼ੀਨਾਂ ਦੇ ਜਾਂ ਵੱਡੀ ਮਸ਼ੀਨ ਦੇ ਸਾਰਿਆਂ ਦੀ ਤੁਹਾਨੂੰ ਲੋੜ ਪੈਣੀ ਆ। ਉਦੋਂ ਬਾਅਦ ਦੇ ਵਿੱਚ ਆ ਪਿਆ ਜੀ ਸਾਈਡ ਤੇ, ਤੇ ਚੈਨ ਚੂਨ ਸਾਰਾ ਕੁਝ ਹੀ ਮਿਲ ਜੂ। ਤੇ ਆਹ ਆ ਗਿਆ ਮਿੱਤਰੋ ਰੂਟਾਵੇਟਰ ਵਾਲੇ ਫੱਟੇ, ਇਹ ਵੀ ਪੁਰਾਣੇ ਰੂਟਾਵੇਟਰਾਂ ਦੇ ਆਪਾਂ ਦੇਖਦੇ ਹਾਂ ਗਲ ਗੁਲ ਜਾਂਦੇ, ਇਹ ਵੀ ਮਿਲ ਜਾਣਗੇ ਤੁਹਾਨੂੰ। ਦੇਖ ਸਕਦੇ ਹੋ ਇੱਧਰ ਜਗਤਜੀਤ ਤੇ ਆ ਸ਼ਕਤੀਮਾਨ ਵਾਲਿਆਂ ਦਾ ਪਿਆ ਜੀ। ਤੇ ਅੱਗੇ ਆ ਜੀ ਇੱਧਰ ਗੇਅਰ ਪਏ ਆ, ਗੇਅਰ ਵੀ ਲਿਜਾ ਸਕਦੇ ਹੋ ਮਿੱਤਰੋ। ਦੇਖ ਸਕਦੇ ਹੋ ਤੂੜੀ ਵਾਲੀਆਂ ਮਸ਼ੀਨਾਂ ਦੇ ਗੇਅਰ ਪਏ ਨੇ ਤੇ ਬਾਕੀ ਹਿੱਸੇ ਹੁੱਸੇ ਮਿਲ ਜਾਂਦੇ ਆ। ਤੇ ਉਹਨਾਂ ਟਰਾਲੀਆਂ ਕੰਨੀ ਨੂੰ ਆ ਜਾਈਏ। ਟਰਾਲੀਆਂ ਤੁਹਾਨੂੰ ਦੱਸਿਆ ਸੀ ਮਿੱਤਰੋ ਵੀ ਦਸ ਫੁੱਟ ਤੋਂ ਸ਼ੁਰੂ ਹੋ ਕੇ ਗਿਆਰਾਂ ਬਾਰਾਂ ਸਾਰੀਆਂ ਮਿਲ ਜਾਂਦੀਆਂ। ਤੇ ਟਰਾਲੀਆਂ ਮਿੱਤਰੋ ਨੱਬੇ ਹਜ਼ਾਰ ਤੋਂ ਸਟਾਰਟ ਹੋ ਜਾਂਦੀਆਂ ਤੇ ਟਰਾਲੀਆਂ ਦੇ ਵਿੱਚ ਦੀ ਲੰਘ ਕੇ ਗਾਹਾਂ ਆ ਜੀ ਜੱਸੀ। ਤੇ ਕੰਪਿਊਟਰ ਗਰਾ ਵੀ ਪਿਆ ਵੀਰ ਕੋਲ ਤਿੰਨ, ਇੱਕ ਨਹੀਂ ਦੋ ਨਹੀਂ ਤਿੰਨ ਤਾਂ ਕੰਪਿਊਟਰ ਗਰਾਈ ਲਈ ਬੈਠਾ ਲਾਈਨ ਦੇ ਵਿੱਚ। ਇਧਰੋਂ ਮਾਰਦੀ ਕੈਮਰਾ, ਨਿਊ ਪੰਜਾਬ ਵਾਲਿਆਂ ਦਾ ਜੀ, ਆ ਡੀਲਕਸ ਮਾਡਲ ਆ ਗਿਆ ਤੇ ਆ ਮਠਾੜੂ ਵਾਲਿਆਂ ਦਾ ਆ ਗਿਆ। ਕੰਪਿਊਟਰ ਗਰਾ ਵੀ ਮਿਲ ਜਾਣਗੇ ਤੇ ਉਧਰ ਜਾਲੀ ਵਾਲੀ ਟਰਾਲੀ ਆ। ਤੇ ਹੁਣ ਆਹ ਟਰਾਲੀ ਗਿਆਰਾਂ ਛੇ ਸਾਢੇ ਛੇ ਸਾਈਜ਼ ਦੇ ਵਿੱਚ ਆ। ਤੇ ਟਰਾਲੀ ਦੇਖ ਸਕਦੇ ਹੋ ਮਿੱਤਰੋ, ਫਰਸ਼ ਫੁਰਸ਼ ਤੇ ਮਾਰਦੀ ਕੈਮਰਾ, ਪੂਰਾ ਚੰਗਾ ਪਿਆ ਤੇ ਜਾਲੀ ਲੱਗੀ ਵੀ ਆ। ਮੰਨ ਕੇ ਚੱਲੋ ਤੂੜੀ ਵਾਲੀ ਮਸ਼ੀਨ ਤੇ ਜੇ ਕਿਸੇ ਵੀ ਨੇ ਟਰਾਲੀ ਲਾਉਣੀ ਹੈ, ਇਕੱਲਾ ਤਾਂਲਾ ਟੋਪਾ ਜਿਹਾ ਧਰਨ ਦੀ ਲੋੜ ਆ। ਲਿਫਟ ਲੱਗੀ ਵੀ ਆ ਟਰਾਲੀ ਤੇ, ਤਿੰਨ ਇੰਚੀ ਹਿੱਸੇ ਦੇ ਵਿੱਚ ਆ, ਸਿੰਗਲ ਟਾਇਰਾਂ ਦੇ ਵਿੱਚ ਆ। ਤੇ ਉਦੋਂ ਅੱਗੇ ਟਰਾਲੀ ਆ ਗਈ ਜੀ ਭਰਤ ਵਾਲੇ ਵੀਰਾਂ ਵਾਸਤੇ, ਪੂਰੀ ਹੈਵੀ ਬਣੀ ਵੀ ਆ ਟਰਾਲੀ। ਤੇ ਟਰਾਲੀ ਤੁਹਾਨੂੰ ਦੱਸਿਆ ਵੀ ਨੱਬੇ ਹਜ਼ਾਰ ਤੋਂ ਸਟਾਰਟ ਹੋ ਕੇ ਉੱਪਰ ਤੱਕ ਜਾਂਦੀ ਆ, ਟਰਾਲੀ ਦੇ ਹਾਲਤ ਦੇ ਹਿਸਾਬ ਦੇ ਨਾਲ ਉਹਦਾ ਰੇਟ ਆ। ਤੇ ਇਹ ਟਰਾਲੀ ਦੇ ਮਿੱਤਰੋ ਚਾਰ ਇੰਚੀ ਹਿੱਸਾ ਲੱਗਾ, ਡਬਲ ਟਾਇਰਾਂ ਦੇ ਵਿੱਚ ਆ, ਬੇਦਾਗ ਟਾਇਰ ਲੱਗੇ ਵੇ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਗਿਆਰਾਂ ਸਾਢੇ ਛੇ ਸਾਈਜ਼ ਦੇ ਵਿੱਚ ਆ। ਤੇ ਉਦੋਂ ਅੱਗੇ ਆ ਗਈ ਜਮਾ ਨਵੀਂ ਵੀ ਆ ਟਰਾਲੀ ਮਿੱਤਰੋ, ਆ ਤਾਂ ਜਾਲੀ ਜੂਲੀ ਲੱਗੀ ਵੀ ਆ। ਪਿੱਛੇ ਲਿਆ ਕੇ ਮਾੜਾ ਜੱਸੀ, ਇਹਦੇ ਟਾਇਰ ਟੂਰ ਚੰਗੇ ਪਏ ਆ ਤੇ ਇਹਦਾ ਫਰਸ਼ ਦੇਖਦੇ ਆ ਕਿਵੇਂ ਆ। ਦੇਖ ਸਕਦੇ ਹੋ ਮਿੱਤਰੋ, ਫਰਸ਼ ਵੀ ਜਮਾ ਨਵਾਂ ਗਾ, ਐ ਮੰਨ ਕੇ ਚੱਲੋ ਟਰਾਲੀ ਪੂਰੀ ਨਵੀਂ ਆ, ਚਾਰ ਇੰਚੀ ਹਿੱਸੇ ਦੇ ਵਿੱਚ ਆ। ਤੇ ਬਾਕੀ ਹੱਬਾਂ ਹੁੱਬਾਂ ਬਾਰੇ ਤਾਂ ਬੋਲਣ ਦੀ ਲੋੜ ਹੀ ਨਹੀਂ, ਜਮਾ ਸਾਫ਼ ਰਿੰਬ ਨੇ, ਕੋਈ ਕਿਸੇ ਪਾਸੋਂ ਕੋਈ ਰਿੰਬ ਵੀ ਹੈ ਨਹੀਂ, ਤੜਕਾ ਤੁੜਕਾ, ਜਮਾ ਸਾਫ਼ ਰਿੰਬ ਨੇ। ਤੇ ਹੱਬ ਹੈਗੀ ਆ ਜੀ ਅੱਠ ਨਟੀ ਹੱਬ ਦੇ ਵਿੱਚ ਆ। ਤੇ ਉਦੋਂ ਅੱਗੇ ਟਰਾਲੀ ਆ ਗਈ ਜੀ ਗਿਆਰਾਂ ਸਾਢੇ ਛੇ, ਗਿਆਰਾਂ ਛੇ, ਗਿਆਰਾਂ ਛੇ ਸਾਈਜ਼ ਦੇ ਵਿੱਚ ਆ ਤੇ ਪੁਰਾਣੀ ਟਰਾਲੀ ਤਿਆਰ ਹੋਈ ਵੀ ਆ। ਤੇ ਫਰਸ਼ ਦੇਖ ਸਕਦੇ ਹੋ ਮਿੱਤਰੋ, ਪੂਰਾ ਹੈਵੀ ਪਿਆ। ਤੇ ਇਹਦੇ ਹਿੱਸੇ ਦੀ ਗੱਲ ਕਰੀਏ, ਤਿੰਨ ਇੰਚੀ ਹਿੱਸੇ ਦੇ ਵਿੱਚ ਆ, ਸਿੰਗਲ ਟਾਇਰਾਂ ਦੇ ਵਿੱਚ ਆ ਤੇ ਲਿਫਟ ਲੱਗੀ ਵੀ ਆ ਟਰਾਲੀ ਦੇ। ਤੇ ਉਦੋਂ ਅੱਗੇ ਆ ਗਈ ਫੇਰ ਨਵੀਂ ਟਰਾਲੀ ਜੀ, ਕੰਡੀਸ਼ਨ ਤੁਹਾਡੇ ਸਾਹਮਣੇ ਆ, ਗਿਆਰਾਂ ਸਾਢੇ ਛੇ ਸਾਈਜ਼ ਦੇ ਵਿੱਚ ਆ।
ਤੇ ਟਾਇਰਾਂ ਵਾਲਾ ਵੀ ਚੌਕੜਾ ਪੂਰਾ ਚੰਗਾ ਲੱਗਿਆ ਵਾ, ਚਾਰ ਇੰਚੀ ਹਿੱਸਾ। ਤੇ ਇਹਦੀ ਹੱਬ ਹੈਗੀ ਆ ਜੀ ਦਸ ਨਟੀ ਹੱਬ ਦੇ ਵਿੱਚ ਆ, ਤੇ ਬੈੱਡ ਪੂਰਾ ਸੋਹਣਾ ਲੱਗਿਆ ਵਾ ਟਰਾਲੀ ਦੇ। ਤੇ ਇੱਧਰ ਆ ਗਏ ਮਿੱਤਰੋ super seeder, happy seeder, zero drill, happy seeder, ਜਿਹੜਾ ਕੋਈ ਮਰਜ਼ੀ ਲੈ ਜਾਓ ਤੇ ਜਮਾ ਨਵੀਂ ਪਏ ਆ।
Zero drill super seeder ਹੈ।
ਮੈਂ ਕਈ ਵਾਰੀ ਕੋਈ ਵੀਰ ਨਵਾਂ ਲੈਣ ਦੀ ਇੱਛਾ ਕਰਦਾ ਤਾਂ ਇੱਧਰ ਮੌਕਾ ਦਵੇ। ਤੇ ਆਹ ਦੇਖ ਸਕਦੇ ਹੋ ਮਿੱਤਰੋ, ਮੱਲਾ ਜਗਤਜੀਤ ਦਾ ਹਨਾ, ਦੇਖ ਸਕਦੇ ਹੋ ਮਿੱਤਰੋ ਜਗਤਜੀਤ ਦਾ ਸੁਪਰ ਸੀਡਰ, ਹੈਪੀ ਸੀਡਰ ਜਮਾ ਨਵਾਂ ਪਿਆ। ਇੱਧਰਲੇ ਪਾਸੇ ਆ ਕੇ ਮਾਰ ਕੈਮਰਾ, ਪਾਈਪਾਂ ਪੁੱਪਾਂ ਦੇਖ ਸਕਦੇ ਹੋ ਮਿੱਤਰੋ, ਜਮਾ ਨਵਾਂ ਹੈਪੀ ਸੀਡਰ ਆ ਜਗਤਜੀਤ ਕੰਪਨੀ ਦਾ।
ਨਾ ਉੱਥੇ ਦਾ ਬਾਈ।
ਤੇ ਇਦੋਂ ਅੱਗੇ ਆ ਗਿਆ ਜੀ ਨਾਰਥ ਦਾ, ਉਦੋਂ ਅੱਗੇ ਜਸਵੰਤ ਦਾ ਪੀਡੀਸੀ ਸੁਪਰ ਸੀਡਰ ਆ ਗਿਆ। ਤੇ ਮੰਨ ਕੇ ਚਲੋ ਮਿੱਤਰੋ ਸਾਰਾ ਕੁਝ ਹੀ ਮਿਲ ਜੂ ਤੁਹਾਨੂੰ ਵੀਰ ਕੋਲੋਂ। ਤੇ ਸੰਦਾਂ ਦਾ ਤਾਂ ਖੇਤੀਬਾੜੀ ਵਾਲਿਆਂ ਦਾ ਕੋਈ ਉਹ ਹੈ ਨਹੀਂ, ਹਲ, ਤਵੀਆਂ, rotavator, super seeder, happy seeder, computer ਕਰਾਹ, ਡੋਲੂ ਕਰਾਹ, ਟਰਾਲੀਆਂ, ਤੂੜੀ ਵਾਲੀਆਂ ਮਸ਼ੀਨਾਂ, ਹੜੰਬੇ, ਜਾਲੀਆਂ ਜੁਲੀਆਂ, ਮੰਨ ਕੇ ਚਲੋ ਮਿੱਤਰੋ ਤੁਹਾਡੇ ਕਿਸਾਨੀ ਵਾਲੀ ਵਰਤੋਂ ਵਾਲਾ ਤੁਹਾਨੂੰ ਸਾਰਾ ਕੁਝ ਮਿਲ ਜੂ।
ਜਾਲੀਆਂ।
ਵੀਰ ਦੀ ਸ਼ਾਪ ਹੈਗੀ ਆ ਪਿੰਡ ਰੱਲਾ, ਜ਼ਿਲ੍ਹਾ ਮਾਨਸਾ, ਜਮਾ ਰੋਡ ਦੇ ਉੱਤੇ ਆ ਮਿੱਤਰੋ ਸ਼ਾਪ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਚਲਾਤਾ। ਤੇ ਹੁਣ ਸਭ ਤੋਂ ਵੱਡੀ ਚੀਜ਼ ਆ ਗਈ ਆਹ, ਇਹਦਾ ਰੇਟ ਹੈਗਾ ਜੀ ਪਚਵੰਜਾ ਸੌ। ਮੈਂ ਕਈ ਵਾਰੀ ਸਪਰੇਅ ਪੰਪ ਵਾਲਾ ਕੋਈ ਵੀਰ ਦੀ ਟੈਂਕੀ ਜਿਹੜੀ ਗਲ ਗਈ, ਸੜ ਗਈ, ਲੀਕ ਹੋ ਗਈ, ਤਾਂ ਉਹਦੇ ਵਾਸਤੇ ਪੂਰਾ ਸੁਨਹਿਰੀ ਮੌਕਾ। ਪਚਵੰਜਾ ਸੌ ਰੁਪਿਆ ਰੇਟ ਆ। ਗੇਟ ਵਾਲ ਲੱਗਿਆ ਵਾ, ਜਾਂ ਕਿਸੇ ਵੀਰ ਨੇ ਡੀਜ਼ਲ ਖਾਤਰ ਯੂਜ਼ ਕਰਨੀ ਆ ਉਹ ਵੀ ਕਰ ਸਕਦਾ, ਜਾਂ ਘਰੇ ਪਾਣੀ ਖਾਤਰ ਯੂਜ਼ ਕਰਨੀ ਆ ਉਹ ਵੀ ਕਰ ਸਕਦਾ। ਤੇ ਜਮਾ ਨਵੀਂ ਟੈਂਕੀ ਆ, ਦੇਖ ਸਕਦੇ ਹੋ ਮਿੱਤਰੋ। ਤੇ ਆ ਪਿੱਛੇ ਆ ਟੈਂਕੀ ਤੋਂ ਤਾਂ ਜਮਾ ਲਫਾਫ ਹੀ ਨਹੀਂ ਲਾਇਆ ਵਾ, ਦੇਖ ਸਕਦੇ ਹੋ ਮਿੱਤਰੋ। ਤੇ ਆ ਵੀ ਜਮਾ ਇੱਕ ਇੱਕ ਵਾਰੀ ਦੋ ਦੋ ਵਾਰੀ ਯੂਜ਼ ਹੋਈਆਂ ਗੀਆਂ, ਪੂਰੀ ਹਾਈਵੀ ਕੁਆਲਿਟੀ ਦੇ ਵਿੱਚ ਬਣੀ ਵੀ ਆ ਟੈਂਕੀ। ਜੇ ਕਿਸੇ ਵੀਰ ਨੇ ਸਪਰੇਅ ਪੰਪ ਵਾਸਤੇ ਯੂਜ਼ ਕਰਨੀ ਆ, ਪੂਰੀ ਘੈਂਟ ਆ। ਪਚਵੰਜਾ ਸੌ ਰੁਪਿਆ ਡਿਮਾਂਡ ਆ ਵੀਰਾਂ ਦੀ। ਨੰਬਰ ਸਕਰੀਨ ਦੇ ਉੱਤੇ ਚੱਲ- ਚੱਲੀ ਜਾਂਦਾ ਤੇ ਬਾਕੀ ਰੇਟ ਆ ਜਿਹੜਾ ਮੌਕੇ ਦਾ, ਆਪਦਾ ਮਨ ਜਾ ਬਣਾ ਕੇ ਆ ਜਾਓ, ਮੌਕੇ ਦਾ ਰੇਟ ਆ। ਤੇ ਆ ਗਈਆਂ ਟੈਂਕੀਆਂ ਜੀ। ਤੇ ਹੁਣ ਅੱਗੇ ਜੇ ਇੱਥੇ ਗੱਲ ਕਰੀਏ ਮਿੱਤਰੋ, ਇੱਧਰਲੀ ਸਾਈਡ ਵੀ ਉਹੀ ਸੁਪਰ ਸੀਡਰ ਵਗੈਰਾ ਪਏ ਨੇ ਤੇ ਪਰੇ ਇੰਜਨ ਉਂਜਨ ਪਏ ਨੇ।
ਜਾਲੀਆਂ ਮਿਲ ਜਾਣਗੀਆਂ ਬਾਈ ਜੀ ਟਰਾਲੀ।
ਤੇ ਇੰਜਨ ਆਪਣੇ ਕੋਲ ਕਿੰਨੇ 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 ਵਾਲੇ ਆ? ਪੰਜ ਦੇ ਆ, ਸੱਤ ਦੇ ਆ ਜੀ?
ਪੰਜ ਦੇ, ਅੱਠ ਦੇ, ਦਸ ਦੇ, ਤੋਲ ਕੇ ਸੱਠ ਰੁਪਏ ਕਿਲੋ, ਪਚਵੰਜਾ ਰੁਪਏ ਕਿਲੋ, ਅਲੱਗ ਅਲੱਗ।
ਠੀਕ ਹੈ, ਠੀਕ ਹੈ। ਪੰਜ ਦੇ, ਸੱਤ ਦੇ, ਅੱਠ ਦੇ ਇੰਜਨ ਮਿਲ ਜਾਣਗੇ। ਤੇ ਇਹ ਵੱਡੀ ਗੱਲ ਮਿੱਤਰੋ, ਇੰਜਨ ਤੁਹਾਨੂੰ ਤੋਲ ਕੇ ਮਿਲਣਗੇ, ਸੱਠ ਰੁਪਏ ਕਿਲੋ, ਪਚਵੰਜਾ ਰੁਪਏ ਕਿਲੋ, ਬਾਕੀ ਰੇਟ ਮੌਕੇ ਦਾ ਹੈਗਾ।
ਬਾਕੀ ਅਲੱਗ ਅਲੱਗ
ਤੇ ਇਧਰ ਮਾਰਦੀ ਕੈਮਰਾ, ਜਨਰੇਟਰ ਜਨਰੇਟਰ ਸਾਰਾ ਕੁਝ ਹੀ ਮਿਲ ਜੂ ਵੀਰ ਕੋਲ, ਤੇ ਤੂੜੀ ਵਾਲੀ ਮਸ਼ੀਨ ਦੀਆਂ ਜਾਲੀਆਂ ਵੀ ਮਿਲ ਜਾਣਗੀਆਂ।
ਜਾਲੀਆਂ ਮਿਲ ਜਾਣਗੀਆਂ ਬਾਈ ਜੀ।
ਤੇ ਨੰਬਰ ਸਕਰੀਨ ਤੇ ਚੱਲੀ ਜਾਂਦਾ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।